ਜੇ ਉਹ ਟਿਕਾਣਾ ਨਾ ਹੁੰਦਾ, ਹੋ ਸਕਦਾ ਜਿਹੜੀ ਪਲਾਨਿੰਗ ਉੱਥੇ ਬਹਿ ਕੇ ਹੋਈ ਹੈ ਤੇ ਕਿੰਨਾ ਘਟਨਾਵਾਂ ਨੂੰ ਉੱਥੇ ਬਹਿ ਕੇ ਅੰਜਾਮ ਦਿੱਤਾ ਹੈਗਾ, ਉਹ ਘਟਨਾਵਾਂ ਹੀ ਨਾ ਉਹਨਾਂ ਨੂੰ ਅੰਜਾਮ ਨਾ ਦੇ ਸਕਦੇ ਹੁੰਦੇ। ਉਹ ਉਹ ਟਿਕਾਣਾ ਸੀ, ਇਸ ਕਰਕੇ।
ਮਿੱਤਰ ਪਿਆਰਿਓ, ਇਹ ਕਹਿੰਦੇ ਨੇ ਕਿ ਸਰਕਾਰ ਤਾਂ ਹੱਥ ਖੜੇ ਕਰ ਚੁੱਕੀ ਹੈ ਤੇ ਹੁਣ ਅਸੀਂ ਕਰਕੇ ਦਿਖਾਵਾਂਗੇ। ਇਹ ਕਹਿੰਦੇ ਕਿ ਸਰਕਾਰ ਇਤਿਹਾਸ ਨੂੰ ਮੰਨਣ ਤੋਂ ਇਨਕਾਰ ਕਰ ਰਹੀ ਹੈ ਤੇ ਹੁਣ ਅਸੀਂ ਇਤਿਹਾਸ ਮਨਾ ਕੇ ਦਿਖਾਵਾਂਗੇ। ਆਪਾਂ ਗੱਲ ਸ਼ੁਰੂ ਕਰਦੇ ਹਾਂ। ਸ਼ਹੀਦ Bhagat Singh ਹੋਰਾਂ ਦਾ ਗੁਪਤ ਟਿਕਾਣਾ ਤੂੜੀ ਬਾਜ਼ਾਰ ਫਿਰੋਜ਼ਪੁਰ ਦੇ ਵਿੱਚ ਇਹ ਕਹਿੰਦੇ ਨੇ ਹੈਗਾ, ਔਰ ਇਹ ਕਹਿੰਦੇ ਨੇ ਕਿ ਸਰਕਾਰ ਉਹਨੂੰ ਸਾਂਭਣਾ ਨਹੀਂ ਚਾਹੁੰਦੀ। ਕਰਮਜੀਤ ਸਿੰਘ ਜੀ, ਤੁਸੀਂ ਕਿਸ ਆਧਾਰ ਤੇ ਕਹਿੰਦੇ ਹੋ ਕਿ ਸਰਕਾਰ ਸ਼ਹੀਦਾਂ ਦੇ ਟਿਕਾਣੇ ਨੂੰ ਸਾਂਭਣਾ ਨਹੀਂ ਚਾਹੁੰਦੀ ਤੇ ਤੁਸੀਂ ਹੀ ਕਿਉਂ ਸਾਂਭਣਾ ਚਾਹੁੰਦੇ ਹੋ?
ਦੇਖੋ, ਇਹ ਫਿਰੋਜ਼ਪੁਰ ਦੇ ਤੂੜੀ ਬਾਜ਼ਾਰ ਦੇ ਵਿੱਚ ਰਕੇਸ਼ ਕੁਮਾਰ ਨਾਂ ਦੇ ਇਤਿਹਾਸਕਾਰ ਨੇ ਉਸ ਗੁਪਤ ਟਿਕਾਣੇ ਦੀ ਖੋਜ ਕੀਤੀ ਹੈ। ਉਸ ਨੂੰ ਲੈ ਕੇ ਅਸੀਂ ਪਿਛਲੇ ਅੱਠ ਦਸ ਸਾਲਾਂ ਤੋਂ ਲਗਾਤਾਰ ਸੰਘਰਸ਼ ਕਰ ਰਹੇ ਹਾਂ ਕਿ ਸਰਕਾਰ ਉਹਨੂੰ ਸਾਂਭੇ, ਉੱਥੇ ਯਾਦਗਾਰ ਤੇ ਲਾਇਬ੍ਰੇਰੀ ਬਣਾਵੇ। ਪਰ ਸਰਕਾਰ ਲਗਾਤਾਰ ਕਈ ਧਰਨੇ ਲਾਉਣ ਦੇ ਬਾਵਜੂਦ, ਕਈ ਐਮਐਲਏ ਦੇ ਬਾਰਾਂ ਧਰਨੇ ਲਾਏ, ਦੋ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ, ਉਸ ਤੋਂ ਬਾਅਦ ਅਨਮੋਲ ਗਗਨ ਮਾਨ, ਇਹਨਾਂ ਦੀ ਸਰਕਾਰ ਆਉਣ ਤੋਂ ਬਾਅਦ ਇਹਦੇ ਕੋਲੇ ਮਹਿਕਮਾ ਹੈਗਾ, ਇਹਦੇ ਬਾਰ ਦੇ ਮੂਹਰੇ ਵੀ ਧਰਨਾ ਲਾ ਕੇ ਆਏ ਆ, ਮੰਗ ਪੱਤਰ ਵੀ ਦਿੱਤੇ ਆ, ਡਾਇਰੈਕਟਰ ਪੁਰਾਤੱਤਵ ਵਿਭਾਗ ਉਹਨਾਂ ਨੂੰ ਵੀ ਅਸੀਂ ਮਿਲ ਕੇ ਆਏ ਆ, ਡੀਸੀ ਫਿਰੋਜ਼ਪੁਰ ਨਾਲ ਵੀ ਸਾਡੀ ਮੀਟਿੰਗ ਹੋ ਚੁੱਕੀ ਆ। ਪਰ ਇਹ ਸਾਰੀ ਜੱਦੋ-ਜਹਿਦ ਦੇ ਬਾਵਜੂਦ ਵੀ ਸਰਕਾਰ ਵੱਲੋਂ ਜਿਹੜਾ ਰਿਸਪੌਂਸ ਨਹੀਂ ਆ ਰਿਹਾ ਹੈਗਾ। ਸਰਕਾਰ ਜਿਹੜੀ ਹੈ ਸੁੱਤੀ ਪਈ ਆ, ਅੱਖਾਂ ਬੰਦ ਕਰਕੇ ਪਈ ਆ। ਇਸ ਕਰਕੇ ਅਸੀਂ ਕਹਿੰਦੇ ਕਿ ਸਰਕਾਰ ਇਸ ਮਾਮਲੇ ਤੇ ਇੱਕ ਪਰਸੈਂਟ ਵੀ ਸੰਜੀਦਾ ਨਹੀਂ ਹੈਗੀ। ਤਾਂ ਅਸੀਂ ਇਹ ਐਲਾਨ ਕੀਤਾ ਵੀ ਅਸੀਂ, ਕਿਉਂਕਿ ਪੰਜਾਬ ਦੀ ਜਵਾਨੀ Bhagat Singh ਦੀ ਵਾਰਸ ਹੈਗੀ ਆ, ਫਿਰ ਉਹਨਾਂ ਦੇ ਵਾਰਸ ਹੁਣ ਜਾਣਗੇ23 march ਨੂੰ, ਅਸੀਂ ਯਾਦਗਾਰ ਤੇ ਲਾਇਬ੍ਰੇਰੀ ਵਜੋਂ ਉਹਨੂੰ ਸਾਂਭਾਂਗੇ।
ਜਿਹੜਾ ਤੁਸੀਂ ਦਾਅਵਾ ਕਰ ਰਹੇ ਹੋ ਕਿ ਸ਼ਹੀਦ Bhagat Singh ਹੋਰੀ ਇਹ ਉਹਨਾਂ ਦਾ ਗੁਪਤ ਟਿਕਾਣਾ ਹੈ, ਤੁਹਾਡੇ ਕੋਲ ਕੀ ਸਬੂਤ ਹੈ ਕਿ ਉਹ ਗੁਪਤ ਟਿਕਾਣਾ ਸੀ? ਹੋ ਸਕਦਾ ਸਰਕਾਰ ਨੇ ਆਪਣੇ ਪੱਧਰ ਤੇ ਪੜਤਾਲ ਕੀਤੀ ਹੋਵੇ ਤੇ ਉਹ Bhagat Singh ਹੋਰਾਂ ਦਾ ਟਿਕਾਣਾ ਰਿਹਾ ਹੀ ਨਾ ਹੋਵੇ।
ਦੇਖੋ, ਅੰਗਰੇਜ਼ੀ ਹਕੂਮਤ ਦੇ ਖਿਲਾਫ ਜਿਹੜੀ ਮੂਵਮੈਂਟ ਚੱਲੀ ਹੈ, ਕੌਮੀ ਮੁਕਤੀ ਅੰਦੋਲਨ ਚੱਲਿਆ ਭਾਰਤ ਦੇ ਵਿੱਚ, ਉਹਦੇ ਵਿੱਚ Bhagat Singh ਹੋਰਾਂ ਦੀ ਜਿਹੜੀ ਮੂਵਮੈਂਟ ਸੀਗੀ, ਉਹਨਾਂ ਦਾ ਰਾਹ ਹਥਿਆਰਬੰਦ ਬਗਾਵਤ ਦਾ ਰਾਹ ਸੀਗਾ। ਉਹਨਾਂ ਨੇ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਐਸੋਸੀਏਸ਼ਨ ਇੱਕ ਪਾਰਟੀ ਬਣਾਈ। ਉਹਦਾ ਜਿਹੜਾ ਏਜੰਡਾ ਇਹ ਰੱਖਿਆ ਕਿ ਹਥਿਆਰਬੰਦ ਤਰੀਕੇ ਨਾਲ ਜਿਹੜੇ ਅੰਗਰੇਜ਼ ਹੈਗੇ ਉਹਨਾਂ ਨੂੰ ਭਾਰਤ ਦੇ ਵਿੱਚੋਂ ਬਾਹਰ ਕੱਢਿਆ ਜਾਊਗਾ। ਤਾਂ ਉਸ ਪਾਰਟੀ ਦਾ ਮਨੋਰਥ ਇਹ ਰੱਖਿਆ, ਇਨਕਲਾਬੀ ਲਹਿਰ ਦਾ ਖਰੜਾ ਜਦੋਂ ਉਹਨਾਂ ਨੇ ਲਿਖਿਆ, ਉਹਦੇ ਵਿੱਚ ਇਹ ਐਲਾਨ ਕੀਤਾ ਕਿ ਅੰਗਰੇਜ਼ਾਂ ਨੂੰ ਇੱਥੋਂ ਕੱਢਣ ਤੋਂ ਬਾਅਦ ਜਿੰਨਾ ਅੰਗਰੇਜ਼ਾਂ ਦਾ ਸਰਮਾਇਆ ਇੱਥੇ ਲੱਗਿਆ ਹੋਇਆ ਉਹ ਸਾਰਾ ਅਸੀਂ ਜ਼ਬਤ ਕਰਕੇ ਉਹਦਾ ਕੌਮੀਕਰਨ ਕਰਾਂਗੇ। ਇਸ ਕਰਕੇ ਉਹਦੀ ਪਾਰਟੀ ਦੀਆਂ ਗਤੀਵਿਧੀਆਂ ਤੇ ਪਾਬੰਦੀ ਲੱਗੀ ਹੋਈ ਸੀਗੀ। ਤਾਂ ਉਹਨਾਂ ਨੂੰ ਆਪਣੀ ਪਾਰਟੀ ਦੀਆਂ ਗਤੀਵਿਧੀਆਂ ਚਲਾਉਣ ਵਾਸਤੇ ਗੁਪਤ ਪਾਰਟੀ ਵਾਸਤੇ ਗੁਪਤ ਟਿਕਾਣਿਆਂ ਦੀ ਜ਼ਰੂਰਤ ਸੀਗੀ, ਜਿਹਦੇ ਵਿੱਚੋਂ ਪਹਿਲਾ ਟਿਕਾਣਾ ਉਹਨਾਂ ਨੇ ਰਾਵਲਪਿੰਡੀ ਬਣਾਇਆ। ਉਹ ਟਿਕਾਣਾ ਠੱਪ ਹੋ ਜਾਣ ਤੋਂ ਬਾਅਦ ਦੂਜਾ ਟਿਕਾਣਾ ਜਿਹੜਾ ਆ ਕੇ ਉਹਨਾਂ ਨੇ ਹੈਗਾ ਫਿਰੋਜ਼ਪੁਰ ਦੇ ਤੂੜੀ ਬਾਜ਼ਾਰ ਦੇ ਵਿੱਚ ਬਣਾਇਆ। ਇੱਥੇ ਉਹਨਾਂ ਨੇ ਲੇਖ ਰਾਜ ਨਾਂ ਦੇ ਇੱਕ ਬੰਦੇ ਤੋਂ ਇੱਕ ਇਮਾਰਤ ਜਿਹੜੀ ਆ ਦੋ ਮੰਜ਼ਲਾ ਉਹ ਕਿਰਾਏ ਤੇ ਲਈ ਆ, ਬਾਰਾਂ ਰੁਪਈਏ ਇੱਕ ਮਹੀਨੇ ਦਾ ਉਹ ਕਿਰਾਇਆ ਭਰਦੇ ਸੀਗੇ। ਤੇ ਉੱਥੇ ਉਹਨਾਂ ਨੇ ਆਪਣੀ ਹੀ ਪਾਰਟੀ ਦੇ ਇੱਕ ਸਾਥੀ ਡਾਕਟਰ ਗਾਇਆ ਪ੍ਰਸਾਦ, ਉਹਨਾਂ ਦਾ ਫਰਜ਼ੀ ਨਾਮ ਰੱਖ ਕੇ ਬੀ ਐਸ ਬੀ ਐਸ ਨਿਗਮ, ਉਹਨਾਂ ਨੂੰ ਇੱਥੇ ਡਾਕਟਰ ਬਣਾ ਕੇ ਭੇਜਿਆ।
ਤੇ ਜੈ ਗੋਪਾਲ ਜਿਹੜਾ ਬਾਅਦ ਦੇ ਵਿੱਚ ਅੰਗਰੇਜ਼ਾਂ ਦਾ ਵਾਅਦਾ ਮਾਫ ਗਵਾਹ ਬਣਿਆ, ਉਹਨੂੰ ਨੌਕਰ ਬਣਾ ਕੇ ਉੱਥੇ ਭੇਜਿਆ ਤੇ ਉੱਪਰੋਂ ਚਵਾਰੇ ਤੇ ਆਪਣੀ ਰਿਹਾਇਸ਼ ਕਰਦੇ ਸੀਗੇ। ਤੇ ਉਸ ਟਿਕਾਣੇ ਨੂੰ ਉਹਨਾਂ ਨੇ ਉਹਨਾਂ ਦੀ ਪਾਰਟੀ ਦੇ ਕ੍ਰਾਂਤੀਕਾਰੀ ਯੂਪੀ ਬਿਹਾਰ ਤੋਂ ਜਿਹੜੇ ਚੱਲ ਕੇ ਆਉਂਦੇ ਸੀਗੇ, ਰਾਤ ਦੀ ਠਹਿਰ ਵਾਸਤੇ ਜਾਂ ਉੱਥੇ ਕੋਈ ਕੱਪੜੇ ਲੀੜੇ ਬਦਲਣੇ ਜੇ ਜਾਂ ਕੋਈ ਹੋਰ ਮੀਟਿੰਗਾਂ ਵਗੈਰਾ ਕਰਨੀਆਂ, ਉਹਦੇ ਵਾਸਤੇ ਇਸ ਟਿਕਾਣੇ ਨੂੰ ਜਿਹੜਾ ਉਹ ਇਸਤੇਮਾਲ ਕਰਦੇ ਸੀਗੇ। ਤੇ ਇਸ ਟਿਕਾਣੇ ਦੀ ਜਿਹੜੀ ਪੁਸ਼ਟੀ ਹੈਗੀ ਆ, ਅੰਗਰੇਜ਼ਾਂ ਦੇ ਦੋ ਮੈਜਿਸਟਰੇਟ ਉਹਨਾਂ ਨੇ ਵੀ ਕੀਤੀ ਆ, ਉਹਨਾਂ ਦੀਆਂ ਗਵਾਹੀਆਂ ਵੀ ਵਿੱਚ ਹੈਗੀਆਂ। ਉੱਨੀ ਗਵਾਹ ਜਿਹੜੇ ਆ ਫਿਰੋਜ਼ਪੁਰ ਦੇ ਤੂੜੀ ਬਾਜ਼ਾਰ ਦੇ ਵਿੱਚੋਂ ਭੁਗਤਾਏ ਗਏ ਆ ਅੰਗਰੇਜ਼ਾਂ ਦੇ ਖਿਲਾਫ ਜਦੋਂ ਲਾਹੌਰ ਸਾਜ਼ਿਸ਼ ਕੇਸ ਚੱਲਿਆ, ਜਿਹਦੇ ਵਿੱਚ ਜੈ ਗੋਪਾਲ ਦੀ ਇਹ ਗਵਾਹੀ ਆ ਕਿ ਮੈਂ ਇਸ ਟਿਕਾਣੇ ਤੇ ਸੀਗਾ ਤੇ ਇਸ ਟਿਕਾਣੇ ਤੇ ਮੈਂ ਭਗਤ ਸਿੰਘ ਨੂੰ ਵੀ ਦੇਖਿਆ ਤੇ ਭਗਤ ਸਿੰਘ ਦਾ ਰਿਵਾਲਵਰ ਜਿਹੜਾ ਬਾਅਦ ਵਿੱਚ ਉਹਦੇ ਕੇਸ ਦੇ ਵਿੱਚ ਜਿਹੜਾ ਫਾਈਲ ਪ੍ਰਾਪਰਟੀ ਬਣਾਇਆ ਗਿਆ, ਸੋਲਾਂ ਅਠਾਸੀ ਛਿਆਨਵੇਂ ਉਹਦਾ ਨੰਬਰ ਸੀਗਾ, ਉਹਨੇ ਕਿਹਾ ਕਿ ਮੈਂ ਰਿਵਾਲਵਰ ਹੀ ਇਸ ਟਿਕਾਣੇ ਤੇ ਦੇਖਿਆ ਹੈਗਾ। ਇਸ ਕਰਕੇ ਇਸ ਟਿਕਾਣੇ ਨਾਲ ਬਹੁਤ ਸਾਰੇ ਤੱਥ, ਬਹੁਤ ਸਾਰੇ ਸਬੂਤ ਜਿਹੜੇ ਆ ਇਤਿਹਾਸਕਾਰ ਰਕੇਸ਼ ਕੁਮਾਰ ਪਹਿਲਾਂ ਹੀ ਜਿਹੜੇ ਆ ਉਹ ਪੇਸ਼ ਕਰ ਚੁੱਕੇ ਹੈਗੇ ਆ। ਇਦੋਂ ਬਿਨਾਂ ਅਸੀਂ ਕਹਿੰਦੇ ਹਾਂ ਕਿ ਕੌਮੀ ਮੁਕਤੀ ਅੰਦੋਲਨ ਦੇ ਵਿੱਚ ਬਹੁਤ ਵੱਡੀਆਂ ਘਟਨਾਵਾਂ ਦਾ ਜਿਹੜਾ ਜ਼ਿਕਰ ਅਸੀਂ ਆਮ ਸੁਣਦੇ ਹਾਂ ਫਿਲਮਾਂ ਦੇ ਵਿੱਚ, ਗੀਤਾਂ ਗਾਣਿਆਂ ਦੇ ਵਿੱਚ, ਜਿਹਦੇ ਵਿੱਚ ਸਭ ਤੋਂ ਵੱਡੀ ਘਟਨਾ ਹੈਗੀ ਆ ਸਾਂਡਰਸ ਨੂੰ ਮਾਰਨ ਵਾਲੀ। ਲਾਲਾ ਲਾਜਪਤ ਰਾਏ ਦੀ ਜਦੋਂ ਮੌਤ ਹੁੰਦੀ ਆ, ਸਾਈਮਨ ਕਮਿਸ਼ਨ ਦਾ ਵਿਰੋਧ ਕਰਦੇ ਆ ਕ੍ਰਾਂਤੀਕਾਰੀ, ਉਹ 'ਚ ਭਗਤ ਸਿੰਘ ਦੀ ਪਾਰਟੀ ਨੇ ਵੀ ਐਲਾਨ ਕੀਤਾ, ਲਾਲਾ ਲਾਜਪਤ ਰਾਏ ਹੋਰੀ ਵੀ ਪ੍ਰੋਟੈਸਟ ਦੇ ਵਿੱਚ ਸ਼ਾਮਲ ਸੀਗੇ। ਤਾਂ ਉੱਥੇ ਸਕਾਟ ਨੇ ਲਾਠੀ ਚਾਰਜ ਦਾ ਹੁਕਮ ਸੁਣਾਇਆ, ਲਾਠੀਆਂ ਵੱਜਣ ਕਰਕੇ ਲਾਲਾ ਲਾਜਪਤ ਰਾਏ ਹੋਰਾਂ ਦੀ ਮੌਤ ਹੁੰਦੀ ਹੈ। ਤਾਂ ਭਗਤ ਸਿੰਘ ਹੋਰਾਂ ਦੀ ਪਾਰਟੀ ਨੇ ਫੈਸਲਾ ਕੀਤਾ ਕਿ ਸਾਡੇ ਮੁਲਕ ਦਾ ਇੱਕ ਅੰਗਰੇ ਜਿਹੜਾ ਬਜ਼ੁਰਗ ਨੇਤਾ ਮਾਰਿਆ ਅੰਗਰੇਜ਼ਾਂ ਨੇ, ਇਹਦਾ ਅਸੀਂ ਬਦਲਾ ਲਵਾਂਗੇ। ਤਾਂ ਬਦਲਾ ਲੈਣ ਵਾਸਤੇ ਪਹਿਲਾਂ ਇਸੇ ਟਿਕਾਣੇ ਤੇ ਉਹ ਬੈਠੇ ਆ, ਇੱਥੇ ਮੀਟਿੰਗ ਕੀਤੀ ਆ। ਲਾਹੌਰ ਚੋਂ ਦੋ ਏਅਰ ਪਿਸਟਲ ਉਹ ਖਰੀਦ ਕੇ ਲਿਆਏ, ਇਸੇ ਚੁਬਾਰੇ ਦੀ ਰਸੋਈ ਦੀ ਕੰਧ ਤੇ ਨਿਸ਼ਾਨੇ ਲਾ ਲਾ ਕੇ ਪਹਿਲਾਂ ਨਿਸ਼ਾਨੇਬਾਜ਼ੀ ਸਿੱਖੀ ਆ। ਉਸ ਤੋਂ ਬਾਅਦ ਜਦੋਂ ਸਕਾਟ ਨੂੰ ਮਾਰਨ ਗਏ ਆ, ਸਕਾਟ ਮਿਲਿਆ ਨਹੀਂ ਤੇ ਸਾਂਡਰਸ ਆਇਆ ਤੇ ਸਾਂਡਰਸ ਨੂੰ ਮਾਰ ਕੇ ਉਹਨਾਂ ਜਿਹੜਾ ਬਦਲਾ ਲਿਆ। ਦੂਸਰਾ, ਉਹਨਾਂ ਦੀ ਪਾਰਟੀ ਨੇ ਇੱਕ ਫੈਸਲਾ ਕੀਤਾ ਸੀਗਾ ਆਊਟ ਆਫ ਸਟੇਟ ਜਿਹੜਾ ਸਰਕਾਰੀ ਖਜ਼ਾਨਾ ਲੁੱਟਣ ਦਾ, ਆਪਣੀ ਪਾਰਟੀ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ। ਉਹਦੇ ਵਿੱਚ ਭਗਤ ਸਿੰਘ ਨੂੰ ਵੀ ਭੇਜਿਆ ਜਾਣਾ ਸੀਗਾ, ਪਰ ਬਾਹਰਲੇ ਕ੍ਰਾਂਤੀਕਾਰੀਆਂ ਨੇ ਜਿਹੜੇ ਪੰਜਾਬ ਤੋਂ ਬਾਹਰਲੇ ਸੀਗੇ, ਉਹਨਾਂ ਨੇ ਕਿਹਾ ਵੀ ਜੇ ਭਗਤ ਸਿੰਘ ਨੂੰ ਇਸੇ ਤੁਸੀਂ ਸ਼ਕਲ ਦੇ ਵਿੱਚ ਭੇਜੋਗੇ ਤਾਂ ਇਹ ਪਛਾਣਿਆ ਜਾਊਗਾ। ਤਾਂ ਉਹਦਾ ਜਿਹੜਾ ਭੇਸ ਪਹਿਲਾਂ ਬਦਲਾਉਣਾ ਪਾਰਟੀ ਨੇ ਫੈਸਲਾ ਕੀਤਾ। ਉਹਦਾ ਭੇਸ ਬਦਲਾਉਣ ਵਾਸਤੇ ਦਾੜ੍ਹੀ ਤੇ ਕੇਸ ਜਿਹੜੇ ਕੱਟੇ ਗਏ ਆ, ਸੁਖਦੇਵ ਹੋਰਾਂ ਨੇ ਨਾਲ ਦੇ ਕ੍ਰਾਂਤੀਕਾਰੀ ਨੇ ਆਪ ਇਸੇ ਫਿਰੋਜ਼ਪੁਰ ਦੇ ਗੁਪਤ ਟਿਕਾਣੇ ਤੇ ਬਹਿ ਕੇ ਕੱਟੇ ਆ। ਸ਼ਿਵ ਵਰਮਾ, ਜਿਨ੍ਹਾਂ ਦੀ ਉੱਨੀ ਸੌ ਸਤਾਨਵੇਂ ਚ ਮੌਤ ਹੋਈ ਆ, ਉਹਨਾਂ ਦੀ ਪਾਰਟੀ ਦੇ ਕ੍ਰਾਂਤੀਕਾਰੀ ਸਾਥੀ ਸੀਗੇ। ਉਹਨਾਂ ਨੇ ਛਪੰਜਾ ਸਤਵੰਜਾ ਦੇ ਕਰੀਬ ਜੀਵਨੀਆਂ ਲਿਖੀਆਂ ਕ੍ਰਾਂਤੀਕਾਰੀਆਂ ਦੀਆਂ, ਜਿਹੜੇ ਉਸ ਟਾਈਮ ਤੇ ਬਹੁਤ ਮਸ਼ਹੂਰ ਮੈਗਜ਼ੀਨ ਚਾਂਦ ਦੇ ਵਿੱਚ ਛਪੀਆਂ, ਉਹਦਾ ਵਿਸ਼ੇਸ਼ ਫਾਂਸੀ ਇੱਕ ਨਿਕਲਿਆ। ਉਹ ਸਾਰੀਆਂ ਜੀਵਨੀਆਂ ਜਿਹੜੀਆਂ ਇਸੇ ਟਿਕਾਣੇ ਤੇ ਬਹਿ ਕੇ ਸ਼ਿਵ ਵਰਮਾ ਹੋਰਾਂ ਨੇ ਲਿਖੀਆਂ ਸੀਗੀਆਂ। ਇਹ ਸਾਰਾ ਇਤਿਹਾਸ, ਸਬੂਤ, ਜਿਹੜੇ ਤੱਥ ਹੈਗੇ ਆ, ਇਸ ਟਿਕਾਣੇ ਨਾਲ ਜੁੜੇ ਹੋਏ ਆ। ਇਸ ਕਰਕੇ ਅਸੀਂ ਕਹਿੰਦੇ ਆ ਕਿ ਇਹਨੂੰ ਤੁਸੀਂ ਇਹਨੂੰ ਬਹੁਤ ਗੰਭੀਰ ਮਸਲਾ ਸਮਝਦੇ ਹੋਏ, ਇਹ ਇਤਿਹਾਸਕ ਯਾਦਗਾਰ ਹੈਗੀ ਆ, ਸਾਡੀਆਂ ਗਤੀਵਿਧੀਆਂ ਕਰਕੇ, ਸਾਡੇ ਸੰਘਰਸ਼ ਕਰਕੇ ਸਰਕਾਰ ਇੰਨਾ ਕੁ ਤਾਂ ਮੰਨਣ 'ਚ ਮਜਬੂਰ ਹੋ ਗਈ ਸੀ ਜਦੋਂ ਨਵਜੋਤ ਸਿੰਘ ਸਿੱਧੂ ਕੈਬਨਿਟ ਮੰਤਰੀ ਸੀਗਾ ਕਿ ਇਹ ਇਹਨੂੰ ਅਸੀਂ ਸੁਰੱਖਿਅਤ ਇਮਾਰਤ ਵਜੋਂ ਸਾਂਭਾਂਗੇ, ਤੇ ਇਹਨੂੰ ਐਲਾਨਿਆ ਵੀ ਗਿਆ ਸੁਰੱਖਿਅਤ ਇਮਾਰਤ। ਉੱਥੇ ਪੁਰਾਤੱਤਵ ਵਿਭਾਗ ਵੱਲੋਂ ਬੋਰਡ ਵੀ ਲੱਗਿਆ ਰਿਹਾ ਕਿ ਇਹ ਇੱਕ ਸੁਰੱਖਿਅਤ ਇਮਾਰਤ ਹੈ, ਇਹਨਾਂ ਕੋਈ ਛੇੜਛਾੜ ਨਾ ਕੀਤੀ ਜਾਵੇ। ਉਹ ਬੋਰਡ ਬਾਅਦ 'ਚ ਪੱਟ ਦਿੱਤਾ ਹੈਗਾ। ਹੁਣ ਸਰਕਾਰ ਜਿੰਨੇ ਪੈਰੀ ਅੱਗੇ ਵਧੀ ਸੀਗੀ ਸਾਡੇ ਸੰਘਰਸ਼ ਕਰਕੇ, ਹੋਰ ਅੱਗੇ ਵਧਣ ਦੀ ਬਜਾਏ, ਨਜਾਇਜ਼ ਕਬਜ਼ਾ ਛੁਡਾ ਕੇ ਯਾਦਗਾਰ ਲਾਇਬ੍ਰੇਰੀ ਬਣਾਉਣ ਦੀ ਬਜਾਏ ਪਿੱਛੇ ਪਿਛਲੇ ਪਾਸੇ ਨੂੰ ਮੁੜ ਗਈ ਹੈ। ਇਹ ਆਮ ਆਦਮੀ ਪਾਰਟੀ ਨੇ ਤਾਂ ਡੱਕ ਕੀਤਾ ਹੀ ਡੱਕਾ ਨਹੀਂ ਗਿਆ।
ਪਰ ਆਮ ਆਦਮੀ ਪਾਰਟੀ ਉਹ ਤਾਂ ਕਹਿੰਦੇ ਆ ਕਿ ਅਸੀਂ ਸ਼ਹੀਦ Bhagat Singh ਦੀ ਸੋਚ ਤੇ ਚੱਲਦੇ ਹਾਂ, ਅਸੀਂ ਸ਼ਹੀਦ Bhagat Singh ਦੇ ਵਾਰਸ ਹਾਂ, ਸ਼ਹੀਦ Bhagat Singh ਵਾਲੀ ਅਸੀਂ ਪੱਗ ਬੰਨ੍ਹਦੇ ਹਾਂ, ਸ਼ਹੀਦ Bhagat Singh ਦਾ ਇਨਕਲਾਬ ਜਿੰਦਾਬਾਦ ਅਸੀਂ ਨਾਅਰਾ ਲਾਉਂਦੇ ਹਾਂ। ਤੁਸੀਂ ਕਹਿ ਰਹੇ ਹੋ ਕਿ ਉਹ ਸ਼ਹੀਦ Bhagat Singh ਦਾ ਜਿਹੜੀ ਯਾਦਗਾਰ ਹੈ ਉਹ ਸਾਂਭਣ ਨੂੰ ਤਿਆਰ ਨਹੀਂ ਗੇ। ਫਿਰ ਉਹ ਤੁਹਾਨੂੰ ਕੀ ਕਹਿੰਦੇ ਨੇ ਵੀ ਕਿਉਂ ਨਹੀਂ ਉਹ ਇਹ ਸਾਂਭਣਾ ਚਾਹੁੰਦੇ ਜਾਂ ਉਹ ਉਹ ਕੀ ਕਰ ਰਹੇ ਨੇ?
ਪਿਛਲੀਆਂ ਵੋਟ ਬਟੋਰੂ ਪਾਰਟੀਆਂ ਵਾਂਗੂ ਇਸ ਪਾਰਟੀ ਨੇ ਵੀ Bhagat Singh ਦਾ ਰੂਪ ਬਦਲ ਰੂਪ ਵਰਤਿਆ ਸਿਰਫ ਤੇ ਸਿਰਫ। ਉਹਦੀ ਜਿਹੜੀ ਸੋਚ ਸੀਗੀ ਇਹ ਉਹਦੇ ਉਹ ਉਸ ਪਾਸੇ ਨੂੰ ਨਹੀਂ ਇਹ ਗਏ ਗੇ। ਅਸੀਂ ਇਹ ਸਵਾਲ ਕਰਦੇ ਹਾਂ, ਪੁਰਾਣੀਆਂ ਪਾਰਟੀਆਂ ਨੂੰ ਵੀ ਕਰਦੇ ਰਹੇ, ਇਹਨੂੰ ਵੀ ਕਰਦੇ ਹਾਂ ਕਿ ਜਦੋਂ ਇਹ ਪਾਰਟੀ ਲਾਂਚ ਹੋਈ ਸੀਗੀ, ਇਹਨਾਂ ਨੇ ਆਪਣਾ ਮੈਨੀਫੈਸਟੋ ਪੇਸ਼ ਕੀਤਾ, ਉਸ ਮੈਨੀਫੈਸਟੋ ਦੇ ਵਿੱਚ Bhagat Singh ਦਾ ਇਨਕਲਾਬੀ ਲਹਿਰ ਦਾ ਖਰੜਾ ਕਿਉਂ ਨਹੀਂ ਸ਼ਾਮਲ ਕੀਤਾ ਗਾ, ਜਿਹਦੇ ਵਿੱਚ ਉਹਨਾਂ ਨੇ ਸਪਸ਼ਟ ਕਿਹਾ ਕਿ ਸਾਡੀ ਪਾਰਟੀ ਦਾ ਇਹ ਫੈਸਲਾ ਕਿ ਅਸੀਂ ਅੰਗਰੇਜ਼ੀ ਹਕੂਮਤ ਨੂੰ ਇੱਥੋਂ ਭਜਾਉਣ ਤੋਂ ਬਾਅਦ ਸਰਮਾਏਦਾਰਾਂ ਦਾ ਸਾਰਾ ਸਰਮਾਇਆ ਜ਼ਬਤ ਕਰਾਂਗੇ, ਸਰਮਾਇਆ ਜ਼ਬਤ ਕਰਕੇ ਉਹਦਾ ਕੌਮੀਕਰਨ ਕਰਾਂਗੇ। ਦਿਖਾ ਦੇ ਆਮ ਆਦਮੀ ਪਾਰਟੀ ਆਪਦੇ ਮੈਨੀਫੈਸਟੋ ਦੇ ਵਿੱਚ। ਉਹਨਾਂ ਨੇ ਕਿਹਾ ਕਿ ਇੱਥੇ ਜਿਹੜੀ ਸਿਆਸੀ ਤੌਰ ਤੇ ਆਜ਼ਾਦੀ ਲਿਆਉਣ ਵਾਸਤੇ ਅਸੀਂ ਲੈਂਡਲੋਰਡ ਤੇ ਸਰਮਾਏਦਾਰਾਂ ਤੋਂ ਸਟੇਟ ਜਿਹੜੀ ਹੈ ਖੋਹ ਕੇ ਮਜ਼ਦੂਰਾਂ ਕਿਸਾਨਾਂ ਨੂੰ ਸਟੇਟ ਦਾ ਜਿਹੜਾ ਭਾਗੀਦਾਰ ਬਣਾਵਾਂਗੇ। ਇਹ ਦਿਖਾਉਣ ਆਮ ਆਦਮੀ ਪਾਰਟੀ ਵਾਲੇ ਇਹਨਾਂ ਦੇ ਮੈਨੀਫੈਸਟੋ ਦੇ ਵਿੱਚ ਕਿਤੇ ਵੀ ਹੋਵੇ ਕਿ ਮਜ਼ਦੂਰਾਂ ਕਿਸਾਨਾਂ ਦੇ ਹੱਥ ਦੇ ਵਿੱਚ ਸਟੇਟ ਹੋਊਗੀ। ਅੱਜ ਵੀ ਤਕੜਿਆਂ ਦੇ ਹੱਥ ਦੇ ਵਿੱਚ ਸਟੇਟ ਹੈਗੀ ਹੈ। ਇਸ ਕਰਕੇ ਇਹਦੀ ਪੱਗ, ਇਹਦੀ ਫੋਟੋ, ਇਹਦੇ ਬਸੰਤੀ ਜਿਹੜਾ ਰੰਗ ਹੈਗਾ ਉਹ ਟ੍ਰਿਪਲ ਪੀ ਵਾਲਾ ਵੀ ਕਿਸੇ ਟਾਈਮ ਤੇ ਆਇਆ ਸੀ, ਉਹਨੇ ਵੀ ਵਰਤਿਆ, ਇਹਨਾਂ ਨੇ ਵੀ ਵਰਤਿਆ ਹੈਗਾ। ਸਿਰਫ ਰੂਪ ਬਦ ਵਰਤਦੇ ਆ, ਉਹਨਾਂ ਦੀ ਜਿਹੜੀ ਸੋਚ ਤੇ ਵਿਚਾਰਧਾਰਾ ਹੈਗੀ ਆ ਉਹ ਤੋਂ ਕੰਨੀ ਕਤਰਾਉਂਦੇ ਆ।
ਪਰ ਹੁਣ ਹੁਣ ਕਹਿੰਦੇ ਕੀ ਆ ਮੌਜੂਦਾ ਸਰਕਾਰ ਤੇ ਪ੍ਰਸ਼ਾਸਨ ਇਸ ਗੁਪਤ ਟਿਕਾਣੇ ਬਾਰੇ, ਉਹ ਕੀ ਬੋਲਦੇ ਆ?
ਉਹਦੇ ਵਿੱਚ ਅਨਮੋਲ ਗਗਨਮਾਨ ਜਿਹੜੀ ਮੰਤਰੀ ਹੈਗੀ ਆ, ਸਾਡੇ ਸੰਘਰਸ਼ ਦੀ ਬਦੌਲਤ ਚਿੱਠੀ ਇੱਕ ਉੱਪਰੋਂ ਡੀਸੀ ਫਿਰੋਜ਼ਪੁਰ ਨੂੰ ਆਈ ਹੈ, ਠੀਕ ਹੈ, ਉਹਨੂੰ ਅਸੀਂ ਜਾ ਕੇ ਮਿਲੇ ਵੀ ਆ, ਤਾਂ ਉਹਨਾਂ ਨੇ ਕਿਹਾ ਕਿ ਇਹ ਸਰਕਾਰ ਲੈਵਲ ਦਾ ਮਸਲਾ, ਠੀਕ ਹੈ। ਅਸੀਂ ਇਸ ਕਰਕੇ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਰਕਾਰ ਖੁਦ ਧਿਆਨ ਦੇ ਕੇ ਇਹਨੂੰ ਗੰਭੀਰ ਮਸਲਾ ਸਮਝਦੇ ਹੋਏ ਇੱਥੇ ਯਾਦਗਾਰ ਤੇ ਲਾਇਬ੍ਰੇਰੀ ਬਣਾਵੇ। ਉੱਥੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਠੀਕ ਹੈ, ਨਜਾਇਜ਼ ਕਬਜ਼ਾ ਸਰਕਾਰ ਛੁਡਾਵੇ, ਠੀਕ ਹੈ। ਜਿਹੜੀ ਸਰਕਾਰ ਸਾਰੀ ਐਮਪੀ ਜਿਤਾਉਣ ਤੇ ਲੱਗੀ ਹੋਈ ਹੈ, ਇਹਨਾਂ ਦਾ ਨਾ ਲੋਕਾਂ ਦੀਆਂ ਸਮੱਸਿਆਵਾਂ ਵੱਲ ਕੋਈ ਧਿਆਨ, ਨਾ ਗੁਪਤ ਟਿਕਾਣੇ ਵੱਲ ਕੋਈ ਧਿਆਨ ਹੈਗਾ। ਉਹ ਨਜਾਇਜ਼ ਕਬਜ਼ਾ ਛੁਡਾਵੇ, ਠੀਕ ਹੈ। ਮੇਨ ਕੰਮ ਤਾਂ ਉੱਥੋਂ ਨਜਾਇਜ਼ ਕਬਜ਼ਾ ਛੁਡਾਉਣ ਦਾ ਹੈਗਾ। ਥੱਲੇ ਇੱਕ ਬੀਜੇਪੀ ਦਾ ਕੋਈ ਸਪੋਰਟਰ ਉਹ ਕਰਿਆਨੇ ਦੀ ਦੁਕਾਨ ਖੋਲ੍ਹ ਕੇ ਬੈਠਾ, ਉੱਪਰ ਕੋਈ ਹੈਗਾ ਉਹਦੀ ਰਿਹਾਇਸ਼ ਕਰਵਾਈ ਹੈਗੀ ਹੈ। ਉਹ ਜਿਹੜਾ ਨਜਾਇਜ਼ ਕਬਜ਼ਾ ਛੁਡਾਇਆ ਜਾਵੇ, ਉੱਥੇ ਯਾਦਗਾਰ ਬਣਾਈ ਜਾਵੇ। ਮਸਲਾ ਹੁਣ ਇੱਥੇ ਖੜਾ ਹੈਗਾ, ਜੇ ਉਹ ਛੁਡਾ ਲਿਆ ਜਾਂਦਾ ਉਹ ਯਾਦਗਾਰ ਤੇ ਲਾਇਬ੍ਰੇਰੀ ਬਣ ਜਾਣੀ ਹੈਗੀ ਹੈ, ਸਰਕਾਰ ਦਾ ਕੰਮ ਆ ਉਹ।
ਪਰ ਪਰ ਇੱਕ ਟਿਕਾਣਾ ਜਾਂ ਇੱਕ ਯਾਦਗਾਰ ਸ਼ਹੀਦਾਂ ਦੀ ਜੇ ਬਚੂਗੀ, ਉਹਦੇ ਨਾਲ ਸਮਾਜ ਨੂੰ, ਲੋਕਾਂ ਨੂੰ ਕੀ ਫਾਇਦਾ ਹੋ ਜਾਊਗਾ?
ਦੇਖੋ, ਅਸੀਂ ਕਹਿੰਦੇ ਕਿ ਉਹ ਇਕੱਲੀ ਇੱਟਾਂ ਦੀ ਇਮਾਰਤ ਨਹੀਂ ਹੈਗੀ। ਉਹਦੇ ਨਾਲ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਬਹੁਤ ਵੱਡੀਆਂ ਘਟਨਾਵਾਂ ਜੁੜੀਆਂ ਹੋਈਆਂ, ਜਿੰਨਾਂ ਘਟਨਾਵਾਂ ਦਾ ਬ੍ਰਿਟਿਸ਼ ਹਕੂਮਤ ਦੇ ਖਿਲਾਫ ਜਿੰਨਾ ਅੰਦੋਲਨ ਲੜਿਆ ਗਿਆ ਉਹਦੇ ਵਿੱਚ ਅਹਿਮ ਸਥਾਨ ਆ। ਉਹ ਉਹ ਟਿਕਾਣਾ ਆਪਦੇ ਆਪ 'ਚ ਪੂਰਾ ਇਤਿਹਾਸ ਸਾਂਭੀ ਬੈਠਾ। ਠੀਕ ਹੈ, ਆਪਾਂ ਜੇ Bhagat Singh ਦੀ ਗੱਲ ਕਰ ਲਈਏ।
ਨਹੀਂ ਕਰਮਜੀਤ ਜੀ, ਇੱਕ ਸਵਾਲ ਇਹ ਉੱਠਦਾ ਕਿ ਹੁਣ ਕੋਈ ਸ਼ਹੀਦ ਹੋਏ ਆ ਜਾਂ ਕ੍ਰਾਂਤੀਕਾਰੀ ਹੋਏ ਨੇ, ਵੀ ਉਹ ਆਪਣੀ ਪੂਰੀ ਜ਼ਿੰਦਗੀ 'ਚ ਜੇ ਪੰਜ ਸੌ ਥਾਂ ਤੇ ਜਾਂ ਹਜ਼ਾਰ ਥਾਂ ਤੇ ਉਹ ਕਿਤੇ ਗਏ ਨੇ, ਰੁਕੇ ਨੇ, ਤਾਂ ਕੀ ਸਾਰੀਆਂ ਥਾਵਾਂ ਨੂੰ ਹੀ ਕੁਝ ਲੋਕ ਕਹਿੰਦੇ ਫਿਰ ਇਤਿਹਾਸਕ ਇਮਾਰਤਾਂ ਐਲਾਨ ਦਿੱਤਾ ਜਾਊਗਾ, ਵੀ ਇਹਦੀ ਕੀ ਜ਼ਰੂਰਤ ਹੈ?
ਹਾਂ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਉੱਥੇ ਅਹਿਮ ਘਟਨਾਵਾਂ ਉਹਦੇ ਨਾਲ ਜੁੜੀਆਂ ਹੋਈਆਂ। ਸਾਂਡਰਸ ਨੂੰ ਮਾਰਨ ਦੀ ਪਲਾਨਿੰਗ ਉੱਥੇ ਹੋਈ ਆ, Bhagat Singh ਦੇ ਦਾੜੀ ਤੇ ਕੇਸ ਉੱਥੇ ਕੱਟੇ ਗਏ ਆ, ਸ਼ਿਵ ਵਰਮਾ ਨੇ ਕ੍ਰਾਂਤੀਕਾਰੀ ਦੀਆਂ ਜੀਵਨੀਆਂ ਉੱਥੇ ਬਹਿ ਕੇ ਲਿਖੀਆਂ। ਉਸ ਟਿਕਾਣੇ ਨੂੰ ਇੱਕ ਹੈੱਡਕੁਆਟਰ ਵਜੋਂ ਵਰਤਿਆ ਉਹਨਾਂ ਨੇ। ਠੀਕ ਹੈ, ਇਸ ਕਰਕੇ ਉਹ ਟਿਕਾਣਾ ਨਾ ਹੁੰਦਾ, ਹੋ ਸਕਦਾ ਉਸ ਕਾਰਡ ਨੂੰ ਨਾ ਮਾਰ ਸਕਦੇ। ਉਹ ਟਿਕਾਣਾ ਸੀਗਾ, ਇਸੇ ਕਰਕੇ ਉਸ ਪਾਰਟੀ ਦੀਆਂ ਬਹੁਤ ਸਾਰੀਆਂ ਜਿਹੜੀਆਂ ਗਤੀਵਿਧੀਆਂ ਦਾ ਫੈਸਲਾ ਕਰਨ ਵਾਸਤੇ ਤੇ ਉਹਨਾਂ ਦਾ ਜਿਹੜਾ ਬਹੁਤ ਸਾਰੀਆਂ ਲਿਖਤਾਂ ਲਿਖੀਆਂ ਗਈਆਂ, ਉਹ ਨਾ ਲਿਖੀਆਂ ਜਾਂਦੀਆਂ। ਉਹਨਾਂ ਬਹੁਤ ਅਹਿਮ ਘਟਨਾਵਾਂ ਜੁੜੀਆਂ ਹੋਈਆਂ, ਇਸ ਕਰਕੇ ਕਹਿੰਦੇ ਉਹ ਟਿਕਾਣੇ ਨੂੰ ਸਾਂਭਿਆ ਜਾਵੇ।